ਹਾਏ ਮੰਜ਼ਲਾਂ ਮਾਰਦਾ ਸਭ ਮੁਸ਼ਕਲ ਪੈਂਡੇ ਚੀਰ ਉਹਨੂੰ ਪਰਬਤ ਸੀਸ ਝੁਕਾਉਂਦੇ। ਨਾਮ ਸੁਣ ਕੇ ਸਹਿਮਤ ਸ਼ਾਂਤ ਜੀ, ਸਭ ਅਮੀਰ ਵਜ਼ੀਰ ਸ਼ਾਂਤ ਜੀ, ਸਭ ਅਮੀਰ ਵਜ਼ੀਰ।
ਇੱਕ ਵਾਰੀ ਸਾਰੀਆਂ ਹੀ ਸੰਗਤਾਂ ਗੱਜ ਕੇ ਆਖੀਏ ਸਤਨਾਮ
ਵਾਹਿਗੁਰੂ।
ਗੁਰਮੁਖੋ, ਸ੍ਰੀ ਮਾਨ ਸਤਿਕਾਰਯੋਗ ਗੁਰੂ ਘਰ ਦੇ ਸੇਵਾਦਾਰ ਭਾਈ ਸਾਹਿਬ ਭਾਈ ਹਰਨਾਮ ਸਿੰਘ ਸਾਹਿਬ ਜੀ, ਇੱਕ ਬਾਬਾ ਸ਼ਬਦ, ਇੱਕ ਭਾਈ ਸ਼ਬਦ, ਇਹ ਸਿੱਖ ਜਗਤ ਦੇ ਵਿੱਚ ਏਡੇ ਮਹਾਨ ਸ਼ਬਦ ਹੈ। ਬਾਬਾ ਕਿਹਾ ਏ ਬਾਬਾ ਬੁੱਢਾ ਜੀ ਨੂੰ ਤੇ ਭਾਈ ਕਿਹਾ ਏ ਭਾਈ ਗੁਰਦਾਸ ਜੀ ਨੂੰ। ਇਹ ਦੋ ਪਦਵੀਆਂ ਸਿੱਖ ਪੰਥ ਦੇ ਵਿੱਚ ਉੱਚੀਆਂ ਸੁੱਚੀਆਂ ਤੇ ਸਤਿਕਾਰਯੋਗ ਨੇ। ਇੱਕ ਵਾਰੀ ਗੱਜ ਕੇ ਆਖੋ ਸਤਨਾਮ। ਇਧਰੋਂ ਸਤਿਕਾਰਯੋਗ ਸੈਕਟਰੀ ਸਾਹਿਬ ਜੀ, ਇੰਨਾ ਕੁ ਪਿਆਰ, ਇੰਨਾ ਕੁ ਸਤਿਕਾਰ, ਰੋਜ਼ ਹੀ ਹੁਕਮ ਚਲੇ ਜਾਣਾ ਕਿ ਮਾਘੀ ਦਾ ਪੁਰਬ ਤੇ ਰੱਬ ਦੇ ਪਿਆਰਿਆਂ ਦੀਆਂ ਯਾਦਾਂ ਤੇ ਸੰਗਤ ਦੀ ਸ਼ਰਧਾ ਤੁਸੀਂ ਵੇਖੋਗੇ। ਅਸੀਂ ਅੰਮ੍ਰਿਤ ਵੇਲੇ ਤੁਹਾਡੇ ਚਰਨਾਂ ਵਿੱਚ ਆ ਗਏ ਸੀ, ਚਾਰ ਚੁਫੇਰੇ ਘੁੰਮ ਕੇ ਵੇਖਿਆ ਏ, ਸਾਧੂ ਦੀ ਬੰਦਗੀ ਝਲਕਦੀ ਏ। ਬੰਦਗੀ ਵਿੱਚ ਪਿਆਰ ਏ, ਪਿਆਰ ਵਿੱਚ ਸਤਿਕਾਰ ਏ, ਸਤਿਕਾਰ ਵਿੱਚ ਚਾਨਣ ਏ, ਚਾਨਣ ਵਿੱਚ ਆਨੰਦ ਏ, ਆਨੰਦ ਵਿੱਚ ਖੁਸ਼ੀ ਏ, ਖੁਸ਼ੀ ਵਿੱਚ ਖੇੜਾ ਏ। ਮੰਜ਼ਿਲ ਮਿਲਦਿਆਂ ਮਿਲਦਿਆਂ ਮਿਲ ਜਾਂਦੀ ਜੇਕਰ ਕਦਮ ਨਾ ਕਦਮ ਰਲਾਈ ਜਾਈਏ। ਮੈਂ ਧੰਨਵਾਦ ਕਰਾਂਗਾ ਇੱਥੋਂ ਦੀਆਂ ਸੰਗਤਾਂ ਨੇ, ਸਤਿਕਾਰਯੋਗ ਭਾਈ ਸਾਹਿਬ ਜੀ ਹੋਣਾ ਨੇ ਜੋ ਸਵਾਗਤ, ਜੋ ਪਿਆਰ, ਜੋ ਸਤਿਕਾਰ ਦਿੱਤਾ, ਭਾਵੇਂ ਸ਼ਾਮਾਂ ਤੱਕ ਬੈਠੇ ਰਹੋ, ਨਾ ਅੱਕਣਾ ਏ ਨਾ ਥੱਕਣਾ ਏ, ਕਿਉਂਕਿ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰਾਂ ਦੀ ਵੱਡੀ ਰਹਿਮਤ ਏ। ਤੇ ਯੋਧੇ ਦੇ ਗੁਣਾਂ ਦਾ ਵਰਣਨ ਕਰਨ ਲੱਗੇ ਆ, ਐਦਾਂ ਹੀ ਇਕਾਗਰਤਾ ਬਣਾ ਕੇ ਰੱਖਣੀ ਏ। ਮਾਲਕ ਨੇ ਵੱਡੀ ਕਿਰਪਾ ਕੀਤੀ ਏ। ਇੱਕ ਵਾਰੀ ਪਿਆਰ ਦੇ ਘਰ ਵਿੱਚ ਆਓ, ਸਰਹੰਦ ਦੀ ਇੱਟ ਇੱਟ ਕਰੀਏ ਤੇ ਗੱਜ ਕੇ ਕਹਿ ਦਿਓ ਸਤਨਾਮ
ਵਾਹਿਗੁਰੂ।
ਰੱਬ ਵਰਗੀਆਂ ਸੰਗਤਾਂ ਨੇ ਕੀਰਤਨ ਦਾ ਸਤਿਕਾਰ ਵੀ ਬੇਅੰਤ ਕੀਤਾ। ਮੈਂ ਆਏ ਹੋਏ ਸਾਡੇ ਪੰਜਾਬ ਚੈਨਲ ਭਾਜੀ ਇਹ ਕਵਰੇਜ ਕਰ ਰਹੇ ਨੇ ਪ੍ਰੋਗਰਾਮ ਦੀ, ਇਹਨਾਂ ਨੂੰ ਵੀ ਅਸੀਂ ਜੀਓ ਆਇਆਂ ਕਹਿੰਦੇ ਆ ਗੁਰੂ ਘਰ ਵੱਲੋਂ, ਮਹਾਂਪੁਰਸ਼ਾਂ ਵੱਲੋਂ ਤੇ ਇੱਥੋਂ ਦੀਆਂ ਸੰਗਤਾਂ ਤੇ ਢਾਡੀ ਜਥੇ ਵੱਲੋਂ। ਗੁਰਮੁਖੋ, ਬਾਬਾ ਬੰਦਾ ਸਿੰਘ ਬਹਾਦਰ ਤੋਰਿਆ ਵੱਲ ਪੰਜਾਬ ਦੇ, ਦੇ ਕੇ ਥਾਪੀ ਗੁਰਾਂ ਅਖੀਰ। ਆ ਲੱਗੀਆਂ ਨਗਾਰਿਆਂ ਉੱਤੇ ਚੋਟਾਂ, ਝੁੱਲਦੇ ਨਿਸ਼ਾਨ ਸਾਹਿਬ, ਪੰਜ ਪਿਆਰੇ ਵੀਹ ਸਿੰਘ ਲੈ ਕੇ ਮੰਜ਼ਲਾਂ ਨੂੰ ਤੈਅ ਕਰਦਿਆਂ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦੀਆਂ ਹੱਦਾਂ ਵਿੱਚ ਦਾਖਲ ਹੋ ਗਿਆ। ਭੈਣੋ, ਥੋੜਾ ਜਿਹਾ ਧਿਆਨ ਦਿਓ ਜ਼ਰਾ। ਮਰਦਾਂ ਦੀ ਦੁਨੀਆ ਦਾ ਇੱਕ ਅਸੂਲ ਹੋਇਆ ਕਰਦਾ ਏ। ਪੰਜਾਬ ਦੀ ਧੀ ਬੀਬੀ ਅੰਮ੍ਰਿਤਾ ਪ੍ਰੀਤਮ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਗਿਆਨੀ ਕਰਤਾਰ ਸਿੰਘ ਹਿਤਕਾਰੀ ਜੀ ਨੇ ਬੜਾ ਕਮਾਲ ਦਾ ਬਚਨ ਕੀਤਾ ਹੈ। ਉਹ ਕਹਿੰਦੇ, ਮਰਦਾਂ ਦੀ ਦੁਨੀਆ ਹਰੇ ਹਰੇ ਟਹਿਣਿਆਂ ਤੋਂ, ਪਰੇ ਪਰੇ ਰਹਿਣਿਆਂ ਤੋਂ, ਘਰੇ ਘਰੇ ਬਹਿਣਿਆਂ ਤੋਂ, ਬਣੀ ਦਾ ਲੜਾਕੇ ਤੋਂ, ਦੇਸ਼ ਦੇ ਗਦਾਰੀਆਂ ਤੋਂ ਸਦਰ ਦੇ ਇਲਾਕੇ ਨਾ, ਓਏ ਕਰਤਾਰ ਜਾਨ ਹੀਲੇ ਬਿਨਾ, ਖੂਨ ਅਣਖੀਲੇ ਬਿਨਾ, ਮਰਦ ਜੋਸ਼ੀਲੇ ਬਿਨਾ ਜਿੱਤੇ ਜਾਂਦੇ ਸਾਕੇ ਨਾ।
ਦੇਖੋ ਜੀ, ਦੇਖੋ ਜੀ ਬਾਬਾ ਜੀ, ਮੋਬਾਈਲ ਵਾਲੇ ਵੀਰ, ਇੱਕ ਮਿੰਟ, ਮੋਬਾਈਲ ਵਾਲੇ ਵੀਰ ਪਰਹੇਜ਼ ਕਰੋ।
ਕਿੰਨਾ ਰਸਤਾ ਬੰਦ ਹੋ ਜਾਂਦਾ?